ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ, ਅਸੀਂ ਸਪਰੇਅ ਕਰਦੇ ਆ ਖੇਤ ਮੁੰਜਰ ਕੱਟ ਵਾਲੀ ਜੀ, ਤੇ ਸੁੰਡੀ ਪੈ ਗਈ ਤੀਗੀ, ਹੁਣ ਸਪਰੇਅ ਕਰਾਂਗੇ ਜੀ ਮੁੰਜਰ ਕੱਟ ਵਾਲੀ।
ਬਸ ਬਾਹਲੀ ਲੰਮੀ। ਆ ਵੀ ਦਿਖਾਵਾਂ ਲੈਤੀ ਵੀ ਆਹ ਦਵਾਈ ਕਰੀ ਜਾਂਦੀ।
ਬਸ ਧਰਦੇ ਸੁੰਡੀ ਵਾਲੀ ਹੈ ਤਾਂ ਮੁੰਜਰ ਕੱਟ ਤੋਂ ਕਰਦੇ ਆ ਜੀ ਸਪਰੇਅ ਇਹ।
ਸਟਾਰਟ ਉਰੀ ਕਰ ਲਾਂਗੇ, ਉੱਥੇ ਕਰਾਂ।
ਇੱਥੋਂ ਹੀ ਕਰ ਲਾ, ਕਰ ਲਾ ਸਟਾਰਟ। ਬੈਟਰੀ ਵਾਲੀ ਢੋਲੀ ਨਹੀਂ ਹੈਗੀ ਜੀ, ਇੰਜਨ ਵਾਲੀ ਢੋਲੀ ਆ ਇਹ। ਪੈਟਰੋਲ ਪੈਂਦਾ ਇਹਦੇ 'ਚ।
ਆ ਪਰਲਾ ਪਿੱਛੇ ਕਰਦੇ ਯਾਰ ਇਹਦਾ।
ਚਲੋ ਜੀ, ਤੁਹਾਨੂੰ ਦਿਖਾਉਣੇ ਆ ਕਿਵੇਂ ਦਵਾਈ ਕਰਦੀ ਆ ਇਹ।
ਉਧਰੋਂ ਲੱਗੂ ਪਰਲੇ ਪਾਸੋਂ।
ਹਾਂ, ਪਰਾਂ ਤੋਂ ਲੱਗਾਂਗੇ। ਆ ਜੀ ਆਪਣੀ ਖੇਤ ਬਾੜੀ ਲਾਈ ਹੋਈ ਆ, ਸਾਰੀ ਹਰੀ ਹੋ ਗਈ। ਗਾਜਰਾਂ ਵੀ ਹਰੀਆਂ ਹੋ ਗਈਆਂ। ਗੀਤ ਗਾਉਂਦਾ ਜਾਂਦਾ ਓਏ, ਗੀਤ ਨਹੀਂ ਗਾਉਂਦੇ ਹੁੰਦੇ। ਉਹ ਜੀ ਬਾਜਰਾ ਆਪਣਾ ਪਰਾਂ। ਤੂੰ ਤਾਂ ਦੀਂਦਾ ਨਹੀਂ ਵਿੱਚ ਓਏ।
ਦੇਖੋ ਜੀ, ਦੂਰ ਕੱਦ ਵਾਲਾ ਜੀਰੀ ਦਾ, ਦੂਰ ਵਗ ਗਿਆ, ਵਿੱਚ ਫਿਰਦਾ ਜਿਹਾ ਵੀ ਨਹੀਂ ਦੀਂਹਦਾ। ਪੀਲੀ ਹੋਈ ਹਿਸਾਬ ਵੀ ਆ ਜੀ ਇਹ ਜੀਰੀ ਦਾ। ਠੰਡੇ ਪਾਣੀ ਨੇ ਇੱਥੇ, ਠੰਡੇ ਪਾਣੀ ਕਰਕੇ ਬਾਹਲਾ ਕੱਦ ਕਰ ਜਾਂਦੀ ਹੈ ਜੀਰੀ ਉਰੇ। ਆਉਂਦਾ ਜੀ ਸਪਰੇਅ ਕਰਦਾ, ਪ੍ਰੈਸ਼ਰ ਬਹੁਤ ਆ ਢੋਲੀ ਦਾ, ਲੇਕਿਨ ਵਿੱਚ ਨਹੀਂ ਦੀਂਹਦਾ। ਸਪਰੇਅ ਕਰਨ ਲੱਗਿਆ ਜਸਵੀਰ।
ਆਣਾ ਜਾ ਮੂੰਹ।
ਆ ਜਾ ਆ ਜਾ। ਮੰਜਰ ਘੱਟ ਵਾਲੀ ਸਪਰੇਅ ਕਰਦੇ ਆ ਜੀ।
ਭੈਣ ਦੀ
ਮੁੱਕ ਗਈ ਢੋਲੀ ਵੀ, ਕਿੱਲੇ ਦਾ ਆਉਣ ਜਾਣ ਹੀ ਕਰਿਆ। ਚਲੋ ਜੀ, ਭਰ ਕੇ ਲਿਆਈਏ ਢੋਲੀ ਹੁਣ ਦੂਜੀ।
ਕਿੰਨੀ ਪਾਉਣੀ? 70।
50 ਗ੍ਰਾਮ ਇੱਕ ਕੁੱਪੀ ਪਾ ਲਈ ਬਸ ਆਹ।
ਦਵਾਈ ਦੀ ਥੋੜੀ ਜਿਹੀ ਬਣਾ।
ਬਸ ਇੱਕ ਕੁੱਪੀ ਵਾਧੂ ਹੈ।
ਊਣੀ ਰੱਖ ਲਈ ਥੋੜ੍ਹੀ ਜਿਹੀ, ਉੱਤੇ ਪਊ ਫਿਰ।
ਚਲਾਉਣੀ ਆ ਮੋਟਰ?
ਮੋਟਰ ਚਲਾਉਣੀ ਹੈ, ਦੇ ਲੈ। ਚੱਲ ਪਈ ਮੋਟਰ, ਠੰਡਾ ਪਾਣੀ ਹੈ। ਇੱਕ ਖੱਤੇ 'ਚ ਰਹਿੰਦਾ ਸੀ ਪਾਣੀ ਲਾਉਣ ਵਾਲਾ, ਉਹ ਛੱਡੀ ਆ ਜੀ ਮੋਟਰ। ਲਾਈਟ ਆਈ ਹੋਈ ਆ, ਦਿਨ ਦੀ ਵਾਰੀ ਹੈ। ਚੱਲ ਪਿਆ ਜੀ ਪਾਣੀ। ਲਵੋਂ ਦੀ ਖਾਲੀ ਪੱਕੀ ਕੀਤੀ ਹੋਈ ਹੈ ਜੀ। ਲੱਗ ਗਿਆ ਜੀ ਪਾਣੀ ਪੈਣ ਆ ਕੇ, ਰਿਹਾ ਖੱਤੇ 'ਚ ਪਾਣੀ ਛੱਡਿਆ ਇੱਕ। ਚੱਲ ਜਿਹੜਾ ਰਹਿ ਗਿਆ ਕਰ ਦਈਏ ਉਹਤੇ, ਬਸ ਆਹੀ ਢੋਲੀ ਪਊਗੀ ਹੁਣ ਤਾਂ। ਪਰਾਂ ਤਾਂ ਇੱਧਰ ਆ, ਇਸੇ ਢੋਲੀ ਨਾਲ ਸਰ ਜੂਗਾ, ਇੱਕ ਉੱਧਰ ਹੋ ਜੂਗੀ। ਆਹ ਤਾਂ ਪੱਕੀ ਖੜੀ ਆ ਜੀਰੀ ਜਮਾ, ਬਸ 10 ਦਿਨਾਂ ਤੱਕ ਤਿਆਰ ਆ ਵੱਢਣ ਦੇ। ਇਹ ਜੀ ਚਾਚਾ, ਚਾਚਾ ਸਾਡਾ ਨੌਕਰ ਆ ਜੀ ਇਹ, ਇਹਨੂੰ ਆਪਾਂ ਸੀਰੀ ਵੀ ਕਹਿ ਦਿੰਦੇ ਆ। ਵੈਸੇ ਤਾਂ ਸੀਰੀਆਂ ਵਾਲਾ ਕੰਮ ਤਾਂ ਸਾਡੇ ਨਾਲ ਹੈ ਨਹੀਂ, ਘਰ ਵਾਲਾ ਕੰਮ ਆ ਜੀ ਇਹਦੇ ਨਾਲ।
ਹਾਂਜੀ, ਉਧਰੋਂ ਫਾਂਟ ਮੋੜ ਲਈ ਹੈ ਆਪਾਂ ਨੇ। ਇਸੇ ਕਿੱਲੇ ਤੇ ਸਪਰੇਅ ਕਰਨੀ ਸੀ ਜੀ। ਇਹ ਥੋੜ੍ਹਾ ਜਿਹਾ ਲੇਟ ਲੱਗਿਆ ਹੋਇਆ ਸੀ, ਬਰਸੀਨ ਵਾਲਾ ਕਿੱਲਾ ਸੀ। ਇਹਦੇ 'ਚ ਮੁੰਜਰ ਕੱਟਤੀ ਜੀ ਕੱਚਾ ਕਰਕੇ। ਦੂਜੀ ਜੀਰੀ 'ਚ ਤਾਂ ਹੈ ਨਹੀਂ ਜੀ, ਕਿਉਂਕਿ ਉਹ ਤਾਂ ਪੱਕ ਕੇ ਮੁੜ ਚੁੱਕੀ ਹੈ। ਇਹ ਥੋੜ੍ਹਾ ਜਿਹਾ ਲੇਟ ਲੱਗਿਆ ਕਰਕੇ ਇਸੇ ਵਿੱਚ ਤੀ ਜੀ। ਇੱਕ ਕਿੱਲੇ ਸੀ ਦਵਾਈ ਕੀਤੀ ਆਪਾਂ ਨੇ ਜੀ। ਉਹ ਇਹਦੇ 'ਚ ਨਾ ਕਰ, ਉਹ ਤੇਜ਼ ਵਾਲੀ ਆ ਇਹ, ਪਰਾਂ ਕਰ ਦੇ, ਇਹਦੇ 'ਤੇ ਨਾ ਕਰ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।